ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਬਾਬਾ ਸ਼੍ਰੀ ਚੰਦ ਜੀ ਦੁਨੀਆ ਦੇ ਲੋਕਾਂ ਨੂੰ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਦਿਆਂ ਜੋੜਦਿਆਂ ਵੱਖ-ਵੱਖ ਨਗਰਾਂ ਵਿੱਚ ਜਾਂਦੇ ਨੇ, ਵੱਖ-ਵੱਖ ਪਿੰਡਾਂ ਵਿੱਚ ਜਾਂਦੇ ਨੇ, ਦੁਨੀਆ ਦੇ ਲੋਕਾਂ ਨੂੰ ਪ੍ਰਮਾਤਮਾ ਦੇ ਨਾਮ ਦੀ ਮਹਾਨਤਾ ਦੱਸਦੇ ਨੇ। ਤੇ ਕਹਿੰਦੇ ਨੇ ਚਲਦਿਆਂ ਚਲਦਿਆਂ ਨਾ ਧੰਨ ਬਾਬਾ ਸ਼੍ਰੀ ਚੰਦ ਜੀ ਗੁਰਦਾਸਪੁਰ ਦੇ ਨੇੜੇ ਪਿੰਡ ਸਿੱਧਵਾਂ ਵਿਖੇ ਪਹੁੰਚਦੇ ਨੇ। ਉੱਥੇ ਪਹੁੰਚ ਕੇ ਧੰਨ ਬਾਬਾ ਸ਼੍ਰੀ ਚੰਦ ਜੀ ਧੂਣਾ ਲਾ ਕੇ ਪਰਮਾਤਮਾ ਦੀ ਬੰਦਗੀ ਕਰਨ ਲੱਗ ਪੈਂਦੇ ਨੇ, ਉੱਥੇ ਤਪ ਕਰਦੇ ਨੇ। ਜਦੋਂ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਧੰਨ ਬਾਬਾ ਸ਼੍ਰੀ ਚੰਦ ਜੀ ਸਾਡੇ ਪਿੰਡ ਆਏ ਨੇ, ਸਾਡੇ ਇਲਾਕੇ ਵਿੱਚ ਆਏ ਨੇ, ਤੇ ਕਹਿੰਦੇ ਨੇ ਕਿ ਸੰਗਤਾਂ ਦਾ ਇਕੱਠ, ਵੱਡਾ ਇਕੱਠ ਲੱਗ ਜਾਂਦਾ ਹੈ। ਧੂਣੇ ਦੇ ਆਲੇ ਦੁਆਲੇ ਸੰਗਤਾਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਨੂਰੀ ਮੁਖੜੇ ਦਾ, ਜਿਹੜੇ ਬੰਦਗੀ ਦੇ ਨਾਲ, ਤਪ ਦੇ ਨਾਲ ਚਿਹਰਾ ਉਹਨਾਂ ਦਾ, ਮੁਖੜਾ ਉਹਨਾਂ ਦਾ ਤਪਦਾ ਪਿਆ ਸੀ ਨਾ ਸੂਰਜ ਦੀ ਲਾਲੀ ਵਾਂਗੂ, ਉਸ ਮੁਖੜੇ ਦੇ ਸੰਗਤਾਂ ਦਰਸ਼ਨ ਕਰਦੀਆਂ ਨੇ। ਤੇ ਅਚਾਨਕ ਧੰਨ ਬਾਬਾ ਸ਼੍ਰੀ ਚੰਦ ਜੀ ਤਪ ਤੋਂ ਉੱਠਦੇ ਨੇ, ਬੰਦਗੀ ਕਰਕੇ ਆਪਣੇ ਨੇਤਰ ਖੋਲ੍ਹਦੇ ਨੇ। ਧੰਨ ਬਾਬਾ ਸ਼੍ਰੀ ਚੰਦ ਜੀ ਨੂੰ ਸੰਗਤਾਂ ਦੱਸਦੀਆਂ ਨੇ ਕਿ ਧੰਨ ਗੁਰੂ ਹਰਗੋਬਿੰਦ ਮਹਾਰਾਜ ਤੁਹਾਨੂੰ ਮਿਲਣ ਵਾਸਤੇ ਆ ਰਹੇ ਨੇ। ਜਦੋਂ ਇਹ ਗੱਲ ਧੰਨ ਬਾਬਾ ਸ਼੍ਰੀ ਚੰਦ ਜੀ ਸੁਣਦੇ ਨੇ, ਬੜੇ ਆਨੰਦ ਪ੍ਰਸੰਨ ਚਿੱਤ ਹੁੰਦੇ ਨੇ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਉਹਨਾਂ ਨੂੰ ਮਿਲਣ ਵਾਸਤੇ ਸਿੱਧਵਾਂ ਪਿੰਡ ਵਿਖੇ ਆਉਂਦੇ ਨੇ, ਆਪਣਾ ਡੇਰਾ ਲਾਉਂਦੇ ਨੇ। ਤੇ ਇੱਕ ਸਿੱਖ ਨੇ ਨਾ ਕਿੱਲਾ ਗੱਡਿਆ ਹੈ ਧਰਤੀ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਘੋੜਾ ਬੰਨ੍ਹਣ ਵਾਸਤੇ। ਕਿੱਲਾ ਗੱਡ ਕੇ ਉਸ ਕਿੱਲੇ ਦੇ ਨਾਲ ਗੁਰੂ ਸਾਹਿਬ ਜੀ ਦਾ ਘੋੜਾ ਬੰਨ੍ਹ ਦਿੱਤਾ ਹੈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਅਤੇ ਧੰਨ ਬਾਬਾ ਸ਼੍ਰੀ ਚੰਦ ਜੀ ਬੈਠੇ ਨੇ। ਬੜੇ ਪ੍ਰੇਮ ਦੇ ਨਾਲ, ਬੜੇ ਆਦਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਸਾਹਿਬ ਜੀ ਨੂੰ ਬਿਠਾਇਆ ਹੈ। ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਦੱਸਿਆ ਕਿ ਅਸੀਂ ਹੁਸ਼ਿਆਰਪੁਰ ਦੇ ਕੋਲੋਂ ਨੇੜੇ ਲੰਘਦੇ ਪਏ ਸੀ ਤੇ ਸਾਨੂੰ ਪਤਾ ਲੱਗਿਆ ਕਿ ਆਪ ਜੀ ਇਸ ਨਗਰ ਵਿੱਚ ਬੈਠੇ ਹੋ, ਇਸ ਨਗਰ ਵਿੱਚ ਬਿਰਾਜਮਾਨ ਹੋ ਤੇ ਤੁਹਾਡਾ ਜਿਹੜਾ ਪਿਆਰ ਹੈ ਸਾਨੂੰ ਇੱਥੇ ਖਿੱਚ ਲਿਆਇਆ ਹੈ। ਧੰਨ ਬਾਬਾ ਸ਼੍ਰੀ ਚੰਦ ਜੀ ਨੇ ਬੜਾ ਉਹਨਾਂ ਦਾ ਸਤਿਕਾਰ ਕੀਤਾ। ਫਿਰ ਜਦੋਂ ਹੁਣ ਜਾਣ ਲੱਗੇ ਨੇ ਗੁਰੂ ਸਾਹਿਬ ਜੀ, ਤੇ ਸਿੱਖ ਨੇ ਜਿਹੜਾ ਉਹ ਕਿੱਲਾ ਗੱਡਿਆ ਸੀ ਨਾ ਧਰਤੀ ਦੇ ਵਿੱਚ ਘੋੜਾ ਬੰਨ੍ਹਣ ਵਾਸਤੇ, ਘੋੜਾ ਖੋਲ੍ਹਿਆ ਹੈ ਤੇ ਸਿੱਖ ਉਹ ਬਾਅਦ ਦੇ ਵਿੱਚ ਕਿੱਲਾ ਪੁੱਟਣ ਲੱਗਾ ਹੈ। ਧੰਨ ਬਾਬਾ ਸ਼੍ਰੀ ਚੰਦ ਜੀ ਨੇ ਆਖਿਆ ਕਿ ਭਾਈ, ਗੱਡਿਆ ਹੋਇਆ ਕਿੱਲਾ ਨਹੀਂ ਪੁੱਟੀਦਾ। ਤਾਂ ਇਹ ਬਾਬਾ ਜੀ ਨੇ ਆਖਿਆ ਕਿ ਇਸ ਨੂੰ ਇਸੇ ਤਰ੍ਹਾਂ ਰਹਿਣ ਦੇਵੋ। ਸਿੱਖ ਨੇ ਉਸੇ ਤਰ੍ਹਾਂ ਉਹ ਕਿੱਲਾ ਰਹਿਣ ਦਿੱਤਾ। ਗੁਰੂ ਹਰਗੋਬਿੰਦ ਮਹਾਰਾਜ ਉਸ ਨਗਰ ਤੋਂ ਚਾਲੇ ਪਾ ਕੇ ਅਗਾਂਹ ਚਲੇ ਗਏ ਤੇ ਸਮਾਂ ਪਾ ਕੇ ਜਿਹੜਾ ਉਹ ਕਿੱਲਾ ਗੱਡਿਆ ਸੀ ਨਾ, ਕਹਿੰਦੇ ਕਿ ਉਹ ਬੇਰੀ ਦਾ ਕਿੱਲਾ ਸੀ ਤੇ ਇੱਕ ਦਿਨ ਉਹ ਬੇਰੀ ਦਾ ਦਰਖਤ ਬਣ ਗਿਆ। ਇਸ ਤਰ੍ਹਾਂ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਸਿੱਧਵਾਂ ਪਿੰਡ ਦੇ ਵਿੱਚ ਦੁਨੀਆ ਦੇ ਲੋਕਾਂ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ। ਤੇ ਜਿਹੜਾ ਬਾਬਾ ਜੀ ਨੇ ਧੂਣਾ ਉੱਥੇ ਬਾਲਿਆ ਸੀ ਨਾ, ਕਹਿੰਦੇ ਕਿ ਉਹ ਵੀ ਬੇਰੀ ਦੀਆਂ ਲੱਕੜਾਂ ਸੀ। ਤੇ ਜਦੋਂ ਧੰਨ ਬਾਬਾ ਸ਼੍ਰੀ ਚੰਦ ਜੀ ਉੱਥੋਂ ਡੇਰੇ ਬਾਬੇ ਨਾਨਕ ਨੂੰ ਚਲੇ ਗਏ ਨਾ, ਬਾਅਦ ਦੇ ਵਿੱਚ ਉਹ ਜਿਹੜੇ ਧੂਣੇ ਦੀਆਂ ਲੱਕੜਾਂ ਸੀ ਬੇਰੀ ਦੀਆਂ, ਉਹ ਵੀ ਇੱਕ ਬੇਰੀ ਦਾ ਦਰਖਤ ਬਣ ਗਿਆ ਹੈ ਤੇ ਉਹ ਦਰਖਤ ਜਿਹੜਾ ਅੱਜ ਵੀ ਮੌਜੂਦ ਹੈ। ਇਸ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਆ ਕੇ ਦਰਸ਼ਨ ਕੀਤੇ ਉੱਥੇ, ਤੇ ਬਾਬਾ ਸ਼੍ਰੀ ਚੰਦ ਜੀ ਨੇ ਵੀ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਬੜਾ ਆਦਰ ਮਾਣ ਸਤਿਕਾਰ ਕੀਤਾ ਹੈ ਸੰਗਤ ਜੀ।